ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਸਾਡਾ ਛੋਟਾ ਵੀਰ ਮਨਪ੍ਰੀਤ ਸਿੰਘ ਪਿੰਡ ਰੁੜਕੀ ਤੋਂ ਬਹੁਤ ਹੀ ਵਧੀਆ ਜੂਸ ਬਾਰ ਦਾ ਕੰਮ ਕਰਦਾ ਜੀ। ਆਪਣੀ ਹੱਥੀਂ ਮਿਹਨਤ ਕਰਕੇ ਵਧੀਆ ਰੋਜੀ ਰੋਟੀ ਕਮਾਉਂਦਾ ਜੀ ਵੀਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜੂਸ ਬਣਾਉਂਦਾ ਜੀ, ਤਾਜ਼ਾ ਜੂਸ ਮੌਸਮੀ ਦਾ। ਤੇ ਬਾਕੀ ਗੱਲਬਾਤ ਆਪਾਂ ਕਰਾਂਗੇ ਜੀ ਮਨਪ੍ਰੀਤ ਨਾਲ। ਬਹੁਤ ਹੀ ਮਿਹਨਤੀ ਮੁੰਡਾ ਜੀ ਇਹ, ਬਹੁਤ ਮਿਹਨਤ ਕਰਦਾ ਹੈ। ਤਾਜ਼ਾ ਜੂਸ। ਬਾਕੀ ਗੱਲਬਾਤ ਕਰਦੇ ਆਂ ਬਾਈ ਮਨਪ੍ਰੀਤ ਨਾਲ। ਹੋਰ ਮਨਪ੍ਰੀਤ ਜੀ, ਕਿਆ ਹਾਲ ਹੈ?
ਠੀਕ ਆ।
ਕਿੰਨੀ ਕੁ ਦੇਰ ਹੋ ਗਈ ਆਪਾਂ ਨੂੰ ਇਹ ਜੂਸ ਬਾਰ ਦਾ ਕੰਮ ਕਰਦੇ ਨੂੰ ਇੱਥੇ?
ਜੂਸ ਦਾ ਫਿਲਹਾਲ ਵੀਰੇ ਇਹ ਤਾਂ ਹੁਣੇ ਕੀਤਾ ਏ, ਦੋ ਕੁ ਮਹੀਨੇ ਹੋਏ ਨੇ ਫਿਲਹਾਲ।
ਠੀਕ ਹੈ ਜੀ।
ਪਹਿਲਾਂ ਆਪਾਂ ਨੇ ਕੰਮ ਕਰਿਆ ਕਾਫੀ ਸਾਲ।
ਕਾਹਦਾ ਕਾਹਦਾ ਜੂਸ ਬਣਾਉਂਦੇ ਹੋ?
ਆਪਾਂ ਸੰਗਤਰੇ ਦਾ ਬਣਾਉਂਦੇ ਆ, ਮਸੰਮੀ ਦਾ ਬਣਾਉਂਦੇ ਆ, ਕਿੰਨੂ ਦਾ ਬਣਾਉਂਦੇ ਆ।
ਅੱਛਾ, ਇਕੱਲੇ ਹੋ ਜਾਂ ਕੋਈ ਹੋਰ ਵੀ ਪਾਰਟਨਰ ਹੈ?
ਨਹੀਂ, ਫਿਲਹਾਲ ਮੈਂ ਇਕੱਲਾ ਹੀ ਹਾਂ।
ਅੱਛਾ, ਤੇ ਕਿੰਨੂ ਕਿੱਥੋਂ ਲੈ ਕੇ ਆਉਂਦੇ ਹੋ ਫਿਰ?
ਕਿੰਨੂ ਸਰਹੰਦ ਤੋਂ ਵੀ ਆ ਜਾਂਦਾ ਹੈ ਤੇ ਕਈ ਵਾਰੀ ਖੰਨੇ ਤੋਂ ਵੀ ਲਿਆ, ਜਿੱਥੋਂ ਸਸਤਾ ਮਿਲੇ ਉੱਥੋਂ ਲਿਆ।
ਠੀਕ ਹੈ, ਠੀਕ ਹੈ। ਤੇ ਵਧੀਆ ਸੇਲ ਹੋ ਜਾਂਦੀ ਹੈ?
ਠੀਕ ਆ, ਠੀਕ ਆ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ ਪੀ ਰਹੇ ਨੇ ਵਧੀਆ ਜੂਸ। ਕੀ ਕਹਿਣਾ ਚਾਹੋਗੇ ਭਾਜੀ ਜੂਸ ਬਾਰੇ?
ਬਹੁਤ ਵਧੀਆ ਵੀਰੇ, ਬਹੁਤ ਬਹੁਤ ਵਧੀਆ ਬੜਾ।
ਠੀਕ ਹੈ ਜੀ। ਲਓ ਜੀ, ਭਾਜੀ ਬਹੁਤ ਮਿਹਨਤ ਕਰਦੇ ਨੇ। ਆਉਂਦੇ ਜਾਂਦੇ ਖੜ੍ਹ ਕੇ ਜੂਸ ਪੀ ਕੇ ਜਾਇਆ ਕਰੋ। ਰੁੜਕੀ ਅੱਡਾ ਟੱਪ ਕੇ ਸਰਹੰਦ ਪਟਿਆਲਾ ਰੋਡ ਦੇ ਉੱਤੇ ਬਾਈ ਨੇ ਕਰਿਆ ਹੋਇਆ ਜੀ ਕੰਮ ਮਨਪ੍ਰੀਤ ਨੇ। ਖੜ੍ਹ ਕੇ ਜ਼ਰੂਰ ਜੂਸ ਪੀ ਕੇ ਜਾਇਆ ਕਰੋ ਜੀ। ਵੀਰ ਬਹੁਤ ਮਿਹਨਤ ਕਰਦਾ ਜੀ। ਹੋਰ ਕਾਹਦਾ ਕਾਹਦਾ ਕੰਮ ਆ ਭਾਈ ਸਾਹਿਬ?
जूस का है, सेब का भी काम है हमारा।
ਅੱਛਾ,
हिमाचल किन्नौर से आता है, तो किसी को चाहिए हो तो हमारे पास अवेलेबल है।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਨਾਲ ਮਨਪ੍ਰੀਤ ਦੇ ਕੰਮ ਕਰਦਿਆਂ ਨੂੰ?
मेरे को चार पाँच महीने हो गए हैं। बाकी मैं शिमला में हमारा अपना बाग है, वहाँ सेब का काम चलता है।
ਠੀਕ ਹੈ। ਇਹ ਸੇਬ ਕਿੰਨੀ ਕਿਸਮ ਦਾ ਹੁੰਦਾ ਹੈ?
सेब जी ऐसे तो कई वैरायटियाँ होती है, पर हमारे पास रॉयल है, रेड गोल्डन है, गोल्डन है और अपना गाला है जो शुगर फ्री सेब है, बहुत अच्छा होता है सर।
ਰੇਟ ਵੱਖਰੇ ਵੱਖਰੇ ਨੇ ਉਹਨਾਂ ਦੇ?
हाँ जी, रेट रेट तो हमारा ऐसा है, बॉक्स भी वर्क बेचते हैं, बाकी लोकल ही है सौ रुपये, एक सौ दस रुपये, अच्छे से अच्छा क्वालिटी का सेब, मिठास अच्छी होगी।
ਇਹ ਕਿੰਨੇ ਕਿਲੋ ਦੀ ਪੇਟੀ ਹੁੰਦੀ ਹੈ ਇੱਕ?
ये जी पच्चीस किलो से पेटी होती है और बारह किलो पंद्रह किलो तक भी आ जाती है।
ਕਿੰਨੇ ਪੀਸ ਹੋ ਜਾਂਦੇ ਨੇ ਜਿਹੜੀ ਪੱਚੀ ਕਿਲੋ ਦੀ ਪੇਟੀ ਹੁੰਦੀ ਹੈ ਉਹਦੇ ਵਿੱਚ?
पच्चीस किलो में ये सिस्टम से होता है, साइजिंग के हिसाब से एक सौ सौ दाना भी होता है, एक सौ पच्चीस दाना, डेढ़ सौ, एक सौ पचहत्तर, ये तीन सौ दाना तक की पेटी होती है।
जो छोटे से लेकर बड़ा तक होती है।
ਇਹ ਫਿਰ ਸਟਾਕ ਮੰਗਾਉਣਾ, ਕਿੰਨਾ ਕੁ ਸਟਾਕ ਮੰਗਾਉਂਦੇ ਹੋ?
स्टॉक हमारी गाड़ियाँ आते रहती है ऊपर से, फिर हम खुद भी ले आते हैं। अभी हमने कोल्ड स्टोर का सेब चलेगा, उसका माल निकलेगा। किसी को ऑर्डर हो तो बताना।
ਇਹ ਫਿਰ ਰਿਹਾਇਸ਼ ਆਪਕੀ ਕਹਾਂ ਹੈ?
रिहाइश मैं तो शिमला में रहता हूँ, ये मेरे जीजू है, तो इनके साथ पार्टनरशिप में काम कर रहे हैं।
ਅੱਛਾ ਅੱਛਾ। ਪਾਰਟਨਰਸ਼ਿਪ 'ਚ ਕਰਦੇ ਹੋ। ਲਓ ਜੀ, ਤੁਸੀਂ ਦੇਖ ਸਕਦੇ ਹੋ, ਵੀਰ ਮਨਪ੍ਰੀਤ ਨੇ ਪਾਰਟਨਰਸ਼ਿਪ ਦੇ ਵਿੱਚ ਕੰਮ ਕਰਿਆ ਹੋਇਆ ਜੀ ਆਪਣੇ ਸਾਲੇ ਦੇ ਨਾਲ, ਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਜੀ ਦੋਨੇ, ਤੇ ਮਿਹਨਤ ਕਰਦੇ ਨੇ, ਵਧੀਆ ਰੋਜੀ ਰੋਟੀ ਕਮਾਉਂਦੇ ਨੇ ਜੀ। ਇਹਨਾਂ ਕੋਲ ਆਉਂਦੇ ਜਾਂਦੇ ਖੜ੍ਹ ਕੇ ਤਾਜ਼ਾ ਤੇ ਵਧੀਆ ਜੂਸ ਪੀ ਕੇ ਜਾਇਆ ਕਰੋ ਜੀ।
ਐ ਤਾਂ ਹੋ ਜਾ ਸਾਈਡ 'ਚ।
ਵਧੀਆ ਜੂਸ।
ਘੈਂਟ ਬਣਾ, ਮਿਕਸ ਜੂਸ ਬਣਾਓ।
ਚਲੋ ਵਧੀਆ, ਮਿਹਨਤ ਹੈ ਬੰਦਿਆਂ ਦੀ। ਵੀਰ ਬਹੁਤ ਮਿਹਨਤ ਕਰਦਾ ਜੀ, ਮਿਹਨਤ ਨੂੰ ਪਰਮਾਤਮਾ ਫਲ ਜ਼ਰੂਰ ਲਾਉਂਦਾ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।